ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਆਨੰਦਾਂ ਦੀ ਪੁਰੀ ਅਨੰਦਪੁਰ ਸ਼ਹਿਰ ਜਿਹੜਾ ਹੈ, ਇਸ ਦੀ ਸਥਾਪਨਾ ਕੀਤੀ ਸੀ। ਅੱਜ ਸ੍ਰੀ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਵਸ ਹੈ। ਸਮੂਹ ਸੰਗਤਾਂ ਨੂੰ ਪਹਿਲਾਂ ਲੱਖ ਲੱਖ ਵਧਾਈਆਂ ਹੋਣ। ਸਤਿ ਸ੍ਰੀ ਅਕਾਲ। ਸ੍ਰੀ ਅਨੰਦਪੁਰ ਸਾਹਿਬ ਸਾਡੇ ਸਾਰਿਆਂ ਦਾ ਜਿਹੜਾ ਹੈ ਅਸਲ ਵਿੱਚ ਸਾਡਾ ਘਰ ਹੈ, ਕਿਉਂਕਿ ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਗੁਰੂ ਵਾਲੇ ਬਣਦੇ ਹਾਂ, ਤੇ ਉਦੋਂ ਸਾਨੂੰ ਪੰਜ ਪਿਆਰੇ ਆਖਦੇ ਨੇ, ਭਾਈ ਤੁਹਾਡਾ ਪਿਤਾ ਕੌਣ ਹੈ? ਅੱਜ ਤੋਂ ਆਪਾਂ ਕਹਿੰਦੇ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਮਾਤਾ ਜੀ ਅੱਜ ਤੋਂ ਬਾਅਦ ਕੌਣ ਨੇ? ਅਸਲ ਵਿੱਚ ਉਹ ਨੇ ਮਾਤਾ ਸਾਹਿਬ ਕੌਰ ਜੀ। ਤੇ ਵਾਸੀ ਕਿੱਥੇ ਹੁੰਦੇ ਹੋ? ਤੇ ਆਪਾਂ ਫਿਰ ਬੜੇ ਪਿਆਰ ਤੇ ਬੜੇ ਮਾਣ ਨਾਲ ਕਹਿੰਦੇ ਹਾਂ, ਅੱਜ ਤੋਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣ ਗਏ ਹਾਂ। ਇਹ ਜਿਹੜਾ ਪਵਿੱਤਰ ਅਸਥਾਨ ਹੈ, ਜਿੱਥੋਂ ਦੇ ਵਾਸੀ ਸਾਨੂੰ ਦਸ਼ਮੇਸ਼ ਪਿਤਾ ਨੇ ਬਣਾਇਆ, ਇਸ ਦੀ ਸਥਾਪਨਾ ਅੱਜ ਦੇ ਹੀ ਦਿਨ ਉੱਨੀ ਜੂਨ ਸੰਨ ਸੋਲਾਂ ਸੌ ਪੈਂਹਠ ਈਸਵੀ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕੀਤੀ। ਤੇ ਇਸ ਸ਼ਹਿਰ ਦਾ, ਇਸ ਅਸਥਾਨ ਦਾ ਥੋੜ੍ਹਾ ਜਿਹਾ ਆਪਾਂ ਇਸ ਤੋਂ ਪਹਿਲਾਂ ਦਾ ਇਤਿਹਾਸ ਜਾਣ ਲਈਏ ਕਿ ਕਿਵੇਂ ਸਥਾਪਨਾ ਹੋਈ ਤੇ ਕਿਉਂ ਹੋਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਾਬਾ ਬਕਾਲੇ ਉਸ ਅਸਥਾਨ ਤੇ ਕਈ ਸਾਲਾਂ ਤੋਂ, ਤਕਰੀਬਨ ਤੀਹ ਬੱਤੀਆਂ ਸਾਲਾਂ ਤੋਂ ਉੱਥੇ ਰਹਿ ਰਹੇ ਸਨ। ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਏ ਤੇ ਉਹਨਾਂ ਨੇ ਬਚਨ ਕੀਤਾ ਕਿ ਸਿੱਖਾਂ ਦੇ ਨੌਵੇਂ ਗੁਰੂ ਬਾਬਾ ਵਸੇ ਗ੍ਰਾਮ ਬਕਾਲੇ, ਅਗਲਾ ਗੁਰੂ ਬਕਾਲੇ ਪਿੰਡ ਵਿੱਚ ਹੈ। ਤੇ ਇਸ ਅਸਥਾਨ ਤੇ ਮਾਤਾ ਨਾਨਕੀ ਜੀ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੀ ਮਾਤਾ ਜੀ ਦਾ ਨਾਮ ਸੀ ਨਾਨਕੀ ਜੀ, ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਇੱਥੇ ਉਹਨਾਂ ਦਾ ਨਾਨਕਾ ਪਿੰਡ ਸੀ ਬਕਾਲਾ। ਕਾਫੀ ਲੰਮੇ ਅਰਸੇ ਤੋਂ ਇੱਥੇ ਰਹਿ ਰਹੇ ਸਨ। ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਸਾਡੇ ਨੌਵੇਂ ਪਾਤਸ਼ਾਹ ਗੁਰੂ ਨੌਵੇਂ ਪਾਤਸ਼ਾਹ ਜਿਹੜੇ ਬਕਾਲੇ ਪਿੰਡ ਵਿੱਚ ਨੇ, ਇੱਥੇ ਆਏ ਤੇ ਹੋਰ ਜਿਹੜੇ ਦੰਭੀ ਗੁਰੂ ਵੀ ਬਣ ਗਏ ਸਨ। ਖੈਰ ਉਹ ਵੀ ਇਤਿਹਾਸ ਹੈ ਆਪਣਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਭਾਲ ਕੀਤੀ ਮੱਖਣ ਸ਼ਾਹ ਲੁਬਾਣੇ ਨੇ, ਤੇ ਸਿੱਖਾਂ ਨੇ ਫਿਰ ਇਹ ਇਸ ਗੱਲ ਨੂੰ ਮੰਨਿਆ ਕਿ ਸਾਡੇ ਹੁਣ ਅਸਲ ਗੁਰੂ ਜਿਹੜੇ ਨੌਵੇਂ ਪਾਤਸ਼ਾਹ ਨੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤੇ ਸੱਚੇ ਗੁਰੂ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਘਰ ਸੰਗਤਾਂ ਆਉਣ ਲੱਗ ਪਈਆਂ, ਦੀਵਾਨ ਸਜਣ ਲੱਗ ਪਏ ਪਿੰਡ ਬਕਾਲੇ।
ਤੇ ਫਿਰ ਉਸ ਸਮੇਂ ਸਿੱਖਾਂ ਨੇ ਅਪੀਲ ਕੀਤੀ ਕਿ ਤੁਸੀਂ ਹੁਣ ਸਾਡੇ ਨਾਲ ਅੰਮ੍ਰਿਤਸਰ ਸਾਹਿਬ ਚੱਲੋ, ਉੱਥੇ ਚਰਨ ਪਾਓ। ਤੇ ਉੱਥੇ ਸੰਗਤਾਂ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪ੍ਰਚਾਰ ਕਰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਪਹੁੰਚੇ। ਉੱਥੋਂ ਦੇ ਪੁਜਾਰੀਆਂ ਮਹੰਤਾਂ ਨੇ ਅੰਦਰ ਨਾ ਵੜਨ ਦਿੱਤਾ। ਤੇ ਉੱਥੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਫਿਰ ਉਹਨਾਂ ਨੇ ਉਸ ਸਮੇਂ ਜਦੋਂ ਵਾਪਸ ਆਏ, ਆਪਣੇ ਜਿਹੜਾ ਉਹਨਾਂ ਦਾ ਅਸਥਾਨ ਸੀ ਜਿੱਥੇ ਉਹਨਾਂ ਦੇ ਪਿਤਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਦੇ ਭਰਾ ਬਾਬਾ ਗੁਰੂ ਸਾਹਿਬ, ਲੰਮਾ ਅਰਸਾ ਜਿੱਥੇ ਸ੍ਰੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ, ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ, ਸ਼੍ਰੀ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਆਏ ਕਿਉਂਕਿ ਇਹ ਬੜਾ ਹੀ ਪਵਿੱਤਰ ਸਥਾਨ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵਸਾਇਆ ਸੀ। ਤੇ ਇਸ ਸਥਾਨ ਤੇ ਆਏ ਤੇ ਉੱਥੇ ਫਿਰ ਸਤਿਗੁਰਾਂ ਨੇ ਇਹੀ ਵਿਚਾਰ ਕੀਤਾ ਕਿ ਇੱਕ ਐਸਾ ਅਸਥਾਨ ਹੋਵੇ, ਐਸਾ ਜਗ੍ਹਾ ਹੋਵੇ ਜਿੱਥੇ ਹਰ ਪਾਸਿਓਂ ਇੱਕ ਤੇ ਸੁਰੱਖਿਅਤ ਹੋਵੇ ਤੇ ਬੜਾ ਹੀ ਮਨਮੋਹਕ ਹੋਵੇ, ਜਿੱਥੇ ਸੰਗਤਾਂ ਜੁੜਨ, ਇੱਕ ਨਵਾਂ ਸਥਾਨ ਹੋਵੇ, ਪ੍ਰਚਾਰ ਦਾ ਕੇਂਦਰ ਬਣੇ, ਜਿੱਥੇ ਹਰ ਪੱਖੋਂ ਆਨੰਦ ਹੀ ਆਨੰਦ ਹੋਵੇ। ਤੇ ਉਸ ਸਮੇਂ ਪਿੰਡ ਮਾਖੋਵਾਲ ਸੀ ਜਿਸ ਸਥਾਨ ਤੇ ਅਨੰਦਪੁਰ ਸਾਹਿਬ ਹੈ, ਉੱਥੋਂ ਦੇ ਰਾਜੇ ਕਹਿਲੂਰ ਦੇ ਰਾਜੇ ਤੋਂ ਇਹ ਜਗ੍ਹਾ ਜਿਹੜੀ ਸਤਿਗੁਰਾਂ ਨੇ ਮੁੱਲ ਲਈ ਕਿ ਇਹ ਅਸਥਾਨ ਜਿਹੜਾ ਹੈ ਸਾਨੂੰ ਤੁਸੀਂ ਦਿਓ, ਇੱਥੇ ਅਸੀਂ ਇੱਕ ਨਵਾਂ ਨਗਰ ਵਸਾਉਣਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉੱਥੋਂ ਦੇ ਰਾਜੇ ਤੋਂ ਇਹ ਅਸਥਾਨ ਮੁੱਲ ਲਿਆ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਅਨੰਦਪੁਰ ਸਾਹਿਬ, ਆਪਾਂ ਜਾਂਦੇ ਹਾਂ ਜਦੋਂ ਵੇਖਦੇ ਹਾਂ ਕਿ ਹਰ ਪਾਸਿਓਂ ਪਹਾੜਾਂ ਦੇ ਨਾਲ ਸ਼ਿਵਾਲਿਕ ਪਹਾੜੀਆਂ ਨੇ ਜਿਹੜੀਆਂ, ਉਹਨਾਂ ਦੇ ਚਾਰੋਂ ਪਾਸੋਂ ਇਹ ਜਿਹੜਾ ਹੈ ਢੱਕਿਆ ਹੋਇਆ ਹੈ। ਤੇ ਇੱਥੇ ਬਹੁਤ ਹੀ ਜਿਹੜਾ ਹੈ ਸੁਰੱਖਿਆ ਦੇ ਰੂਪ ਵਿੱਚ ਵੀ ਇੱਥੇ ਬੜਾ ਹੀ ਪ੍ਰਬੰਧ ਹੈ, ਕਿਉਂਕਿ ਜਿਵੇਂ ਆਪ ਜੀ ਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਪਿਆ ਸੀ ਆਖਰੀ, ਤੇ ਕਿੰਨਾ ਲੰਮਾ ਅਰਸਾ ਘੇਰਾ ਪਾਈ ਰੱਖਿਆ, ਪਰ ਫਿਰ ਵੀ ਉਹ ਕਬਜ਼ਾ ਨਹੀਂ ਕਰ ਪਾਏ ਅਨੰਦਪੁਰ ਸਾਹਿਬ ਦੇ। ਕਿਉਂ? ਕਿਉਂਕਿ ਇਹ ਸਥਾਨ ਹੀ ਇਸ ਤਰ੍ਹਾਂ ਦਾ ਬਣਿਆ ਹੈ, ਇੱਥੇ ਦੁਸ਼ਮਣ ਚਾਹ ਕੇ ਵੀ ਜਿਹੜਾ ਹੈ ਜਲਦੀ ਕਰਕੇ ਕਬਜ਼ਾ ਨਹੀਂ ਕਰ ਸਕਦਾ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਮਿਲ ਕੇ ਇਹ ਅਸਥਾਨ ਜਿਹੜਾ ਸੀ ਉੱਥੋਂ ਦੇ ਰਾਜੇ ਤੋਂ ਜਗ੍ਹਾ ਮੁੱਲ ਖਰੀਦੀ ਤੇ ਇਸ ਅਸਥਾਨ ਨੂੰ ਵਸਾਉਣਾ ਕੀਤਾ। ਤੇ ਸਭ ਤੋਂ ਪਹਿਲਾਂ ਇਸ ਨਗਰ ਦਾ ਨਾਮ, ਇਸ ਪਿੰਡ ਦਾ ਨਾਮ, ਇਸ ਇਲਾਕੇ ਦਾ ਨਾਮ ਰੱਖਿਆ ਚੱਕ ਨਾਨਕੀ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਦਾ ਨਾਮ ਸੀ ਨਾਨਕੀ, ਨਾਨਕੀ ਜੀ। ਸੋ ਉਹਨਾਂ ਨੇ ਆਪਣੇ ਮਾਤਾ ਜੀ ਦੇ ਨਾਂ ਨਾਮ ਦੇ ਨਾਂ 'ਤੇ ਹੀ ਇਸ ਅਸਥਾਨ ਦਾ ਨਾਮ ਰੱਖਿਆ ਚੱਕ ਨਾਨਕੀ। ਤੇ ਕਾਫੀ ਲੰਮਾ ਅਰਸਾ ਇਸ ਦਾ ਨਾਮ ਚੱਕ ਨਾਨਕੀ ਹੀ ਰਿਹਾ ਇਸ ਅਸਥਾਨ ਦਾ। ਤੇ ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਪਰਿਵਾਰ ਸਮੇਤ ਪੂਰਬ ਵੱਲ ਜਾਂਦੇ ਨੇ, ਪਟਨਾ ਸਾਹਿਬ ਆਪਣੇ ਪਰਿਵਾਰ ਨੂੰ ਛੱਡ ਕੇ ਫਿਰ ਉਸ ਸਥਾਨ 'ਤੇ ਫਿਰ ਅਸਾਮ ਵੱਲ ਪ੍ਰਚਾਰ ਵੱਲ ਚਲੇ ਜਾਂਦੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਜਿਹੜਾ ਹੈ ਉਹ ਸੰਨ ਸੋਲਾਂ ਸੌ ਛਿਆਹਠ ਈਸਵੀ ਵਿੱਚ ਹੁੰਦਾ ਹੈ।
ਤੇ ਉਹ ਉਹਦੇ ਦੌਰਾਨ ਪਿੱਛੇ ਅਨੰਦਪੁਰ ਸਾਹਿਬ ਜਿਹੜਾ ਸ਼ਹਿਰ ਜਿਹਦਾ ਨੀਂਹ ਪੱਥਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਰੱਖ ਕੇ ਗਏ ਸਨ, ਸਿੱਖਾਂ ਨੇ ਪਿੱਛੇ ਕਾਰਜ ਜਿਹੜਾ ਸੀ ਉਹ ਚਾਲੂ ਰੱਖਿਆ। ਉੱਥੋਂ ਦੇ ਅਸਥਾਨ, ਧਰਮ ਸਥਾਨ, ਹੋਰ ਲੋਕਾਂ ਨੂੰ ਉੱਥੇ ਵਸਾਉਣ ਦਾ ਕੰਮ ਜਿਹੜਾ ਸੀ ਪਿੱਛੇ ਸਤਿਗੁਰਾਂ ਦੇ ਜਾਰੀ ਰਿਹਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਆਸਾਮ ਵੱਲੋਂ ਹੋਰ ਦੂਰ ਦੁਰਾਡਿਓਂ ਪ੍ਰਚਾਰ ਕਰਕੇ ਵਾਪਸ ਜਦੋਂ ਆਏ, ਸਭ ਤੋਂ ਪਹਿਲਾਂ ਪਟਨਾ ਸਾਹਿਬ ਆਏ। ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਢੇ ਤਿੰਨ ਸਾਲ ਦੇ ਹੋ ਚੁੱਕੇ ਸਨ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਸਤਿਗੁਰਾਂ ਨੇ ਸੰਗਤਾਂ ਦੇ ਨਾਲ ਵਾਪਸ ਫਿਰ ਅਨੰਦਪੁਰ ਸਾਹਿਬ ਵੱਲ ਆਏ। ਅਨੰਦਪੁਰ ਸਾਹਿਬ ਆ ਕੇ ਵੇਖਿਆ ਕਿ ਇੱਥੋਂ ਦਾ ਜਿਹੜਾ ਸਥਾਨ ਜਿਹੜਾ ਸਤਿਗੁਰੂ ਜੀ ਨੀਂਹ ਪੱਥਰ ਰੱਖ ਕੇ ਗਏ ਸਨ, ਇਹ ਸੋਹਣਾ ਸਥਾਨ ਬਹੁਤ ਹੀ ਸੋਹਣਾ। ਸਿੱਖਾਂ ਨੇ ਪਿੱਛੋਂ ਸੇਵਾ ਕਰਕੇ ਅਗਲੇ ਪੰਜ ਸੱਤ ਸਾਲਾਂ ਵਿੱਚ ਬਹੁਤ ਹੀ ਵਧੀਆ ਸੋਹਣਾ ਨਗਰ, ਬਹੁਤ ਹੀ ਵਧੀਆ ਪਿੰਡ ਵਸਾ ਲਿਆ ਸੀ। ਤੇ ਫਿਰ ਸਤਿਗੁਰਾਂ ਨੇ ਹੁਕਮਨਾਮਾ ਭੇਜਿਆ ਪਟਨਾ ਸਾਹਿਬ ਮਾਤਾ ਗੁਜਰੀ ਜੀ ਨੂੰ ਕਿ ਤੁਸੀਂ ਹੁਣ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਸਿੱਖਾਂ ਦੇ ਨਾਲ ਤੁਸੀਂ ਹੁਣ ਵਾਪਸ ਅਨੰਦਪੁਰ ਸਾਹਿਬ ਆ, ਇੱਥੇ ਚੱਕ ਨਾਨਕੀ ਜਿਹੜਾ ਤੁਸੀਂ ਆ ਜਾਓ, ਇਹ ਸਥਾਨ ਹੁਣ ਬੜਾ ਖੂਬਸੂਰਤ ਬਣ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਦੋਂ ਸੱਤ ਸਾਲਾਂ ਦੇ ਸਨ ਜਦੋਂ ਜਦੋਂ ਪਟਨਾ ਸਾਹਿਬ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਨੇ। ਪਹਿਲੀ ਵਾਰ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕਦਮ ਰੱਖੇ, ਉਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਤ ਸਾਲਾਂ ਦੇ ਸਨ। ਤੇ ਜਦੋਂ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੇ, ਤੇ ਜਿਵੇਂ ਬੱਚਿਆਂ ਨੂੰ ਆਪਾਂ ਜੋ ਚੀਜ਼ ਸਿਖਾਈਏ ਤੇ ਆਪਾਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਬਹੁਤ ਜਲਦੀ ਉਹ ਸਮਝ ਲੈਂਦੇ ਨੇ ਤੇ ਆਪਣੇ ਅੰਦਰ ਵਸਾ ਲੈਂਦੇ ਨੇ। ਤੇ ਮਾਤਾ ਗੁਜਰੀ ਜੀ ਨੇ ਬਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੱਤ ਸਾਲਾਂ ਦੀ ਉਮਰ ਤੱਕ ਬਹੁਤ ਬਾਣੀਆਂ ਕੰਠ ਕਰਵਾ ਦਿੱਤੀਆਂ ਸਨ। ਤੇ ਇਤਿਹਾਸ ਵਿੱਚ ਲਿਖਿਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਪੈਰ ਰੱਖਿਆ, ਇਹ ਗੱਲ ਜਿਹੜੀ ਹੈ ਸਨ ਸੋਲਾਂ ਸੌ ਤਿਹੱਤਰ ਈਸਵੀ ਦੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਕੇ ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਦੇ ਨੇ ਤੇ ਬੜੇ ਪਿਆਰ ਦੇ ਨਾਲ ਬੜੇ ਖੁਸ਼ ਹੁੰਦੇ ਨੇ। ਕਹਿੰਦੇ ਨੇ, ਪਿਤਾ ਜੀ ਤੁਸੀਂ ਤੇ ਬਹੁਤ ਹੀ ਸੋਹਣਾ, ਬਹੁਤ ਹੀ ਆਨੰਦ ਭਰਪੂਰ ਜਿਹੜਾ ਹੈ ਇਹ ਸਥਾਨ ਬਣਾਇਆ ਹੈ। ਤੇ ਕਹਿੰਦੇ ਕਿ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੁਸ਼ ਹੋ ਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਅੱਜ ਆਨੰਦ ਸਾਹਿਬ ਦੀ ਬਾਣੀ ਪੜ੍ਹਨ ਦਾ ਆਨੰਦ ਮਨ ਕਰ ਰਿਹਾ ਕਿ ਆਪਾਂ ਆਨੰਦ ਸਾਹਿਬ ਦਾ ਪਾਠ ਕਰੀਏ, ਕਿਉਂਕਿ ਬੜਾ ਹੀ ਆਨੰਦ ਆ ਰਿਹਾ ਇਸ ਸਥਾਨ 'ਤੇ, ਕਿਉਂਕਿ ਹਰ ਪਾਸੇ ਪਹਾੜੀ ਇਲਾਕਾ, ਹਰ ਪਾਸੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ, ਬਹੁਤ ਹੀ ਸੋਹਣਾ ਅਸਥਾਨ ਹੈ।
ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਆਨੰਦ ਸਾਹਿਬ ਬਾਣੀ ਦਾ ਪਾਠ ਸੁਣਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹੋਰ ਬਹੁਤ ਪ੍ਰਸੰਨ ਹੋਏ ਕਿ ਇਹ ਬਾਲ ਗੋਬਿੰਦ ਰਾਏ ਜਿਹੜੇ ਨੇ, ਇਹਨਾਂ ਦੇ ਅੰਦਰ ਕਿਤਨਾ ਪਿਆਰ ਹੈ ਬਾਣੀ ਦਾ ਤੇ ਇਸ ਸਥਾਨ ਨੂੰ ਵੇਖ ਕੇ ਕਿੰਨਾ ਆਨੰਦਿਤ ਹੋ ਰਹੇ ਨੇ। ਕਹਿੰਦੇ ਫਿਰ ਉਦੋਂ ਗੁਰੂ ਗੋ- ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਕਿਹਾ ਕਿ ਇਹ ਸਥਾਨ ਜਿਹੜਾ ਹੁਣ ਆਨੰਦਪੁਰ ਹੋ ਜਾਏਗਾ, ਜਿਹੜਾ ਵੀ ਇਸ ਸਥਾਨ ਤੇ ਆਵੇਗਾ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਹਿਲੀ ਵਾਰ ਇੱਥੇ ਆ ਕੇ ਆਨੰਦ ਆਇਆ, ਜਿਹੜਾ ਵੀ ਸਿੱਖ ਭਾਵਨਾ ਨਾਲ ਪਿਆਰ ਨਾਲ ਆਉਂਦਾ ਹੈ ਤਾਂ ਉਸ ਨੂੰ ਵੀ ਆਨੰਦ ਹੀ ਆਨੰਦ ਆਵੇਗਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਕਰੀਬਨ ਆਪਣੇ ਜੀਵਨ ਦੇ ਸਤਾਈ ਸਾਲ ਜਿਹੜੇ ਨੇ ਉਹਨਾਂ ਨੇ ਇਸੇ ਹੀ ਅਸਥਾਨ ਤੇ ਗੁਜ਼ਾਰੇ, ਕਿਉਂਕਿ ਉਸ ਤੋਂ ਬਾਅਦ ਸਤਿਗੁਰੂ ਜੀ ਪਾਉਂਟਾ ਸਾਹਿਬ ਵੀ ਪਾਉਂਟਾ ਸਾਹਿਬ ਵੱਲ ਵੀ ਗਏ, ਹੋਰ ਵੀ ਕਈ ਸਥਾਨਾਂ ਤੇ ਪ੍ਰਚਾਰ ਕਰਨ ਗਏ, ਪਰ ਜ਼ਿਆਦਾਤਰ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਸਥਾਨ ਤੇ ਆਪਣਾ ਗੁਜ਼ਾਰਿਆ। ਤੇ ਇਸ ਸਥਾਨ ਤੇ ਬੈਠ ਕੇ ਅਨੰਦਪੁਰ ਸਾਹਿਬ ਤੇ ਰਹਿ ਕੇ ਸਤਿਗੁਰਾਂ ਨੇ ਵਿਰਾਜਮਾਨ ਹੋ ਕੇ ਅਨੇਕਾਂ ਮਹਾਨ ਕਾਰਜ ਕੀਤੇ। ਸਭ ਤੋਂ ਮਹਿਲਾ ਪਹਿਲਾ ਮਹਾਨ ਕਾਰਜ ਇਹੀ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੌ ਸਾਲਾਂ ਦੀ ਉਮਰ ਵਿੱਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਹੋਣ ਵਾਸਤੇ ਇਸੇ ਹੀ ਅਸਥਾਨ ਤੋਂ ਭੇਜਿਆ ਕਿ ਤੁਸੀਂ ਜਾਓ, ਤੁਹਾਡੇ ਤੋਂ ਵਰਗਾ ਹੋਰ ਕੋਈ ਮਹਾਂਪੁਰਖ ਨਹੀਂ ਜਿਹੜਾ ਇਸ ਦੇਸ਼ ਦੀ, ਇਸ ਹਿੰਦੂ ਕੌਮ ਦੀ ਰੱਖਿਆ ਲਈ ਆਪਣੇ ਆਪ ਨੂੰ ਕੁਰਬਾਨ ਕਰ ਸਕਦਾ ਹੋਵੇ। ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਣਜੀਤ ਨਗਾਰਾ ਵੀ ਇਸੇ ਹੀ ਸਥਾਨ ਤੇ ਜਿਹੜਾ ਸੀ ਸਥਾਪਿਤ ਕੀਤਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਜਦੋਂ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ, ਫਿਰ ਇਸ ਸ਼ਹਿਰ ਦੀ ਹੋਰ ਸੁਰੱਖਿਆ ਵਾਸਤੇ ਪੰਜ ਕਿਲ੍ਹੇ ਜਿਹੜੇ ਸਨ ਉਹਨਾਂ ਦੀ ਵੀ ਸਤਿਗੁਰਾਂ ਨੇ ਨੀਂਹ ਪੱਥਰ ਰੱਖਿਆ ਤੇ ਪੰਜਾਂ ਕਿਲ੍ਹਿਆਂ ਦਾ ਨਿਰਮਾਣ ਕਰਾਇਆ। ਇੱਕ ਸਭ ਤੋਂ ਜਿਹੜਾ ਪਹਿਲਾ ਕਿਲ੍ਹਾ ਸੀ, ਕਿਲ੍ਹਾ ਸੀ ਅਨ ਕੇਸਗੜ੍ਹ, ਕੇਸਗੜ੍ਹ ਸਾਹਿਬ, ਜਿੱਥੇ ਅੰਮ੍ਰਿਤ ਦੀ ਦਾਤ ਸਤਿਗੁਰਾਂ ਨੇ ਦਿੱਤੀ। ਕੇਸਗੜ੍ਹ ਸਾਹਿਬ ਜਿਹੜਾ ਸੀ ਉਹ ਕਿਲ੍ਹਾ ਬਿਲਕੁਲ ਠੀਕ ਸ਼ਹਿਰ ਦੇ ਅੰਦਰ ਵਸਾਇਆ ਤੇ ਉੱਚਾ ਕਰਕੇ, ਕਿਉਂਕਿ ਇੱਥੇ ਸਤਿਗੁਰੂ ਜੀ ਇਹਨਾਂ ਦਾ ਵਿਚਾਰ ਸਤਿਗੁਰਾਂ ਦਾ ਕਿ ਇਸ ਕਿਲ੍ਹੇ ਦੇ ਅਸੀਂ ਰਹਿ ਕੇ ਸਾ ਚਾਰੋਂ ਪਾਸੇ ਧਿਆਨ ਰੱਖ ਸਕਦੇ ਹਾਂ, ਜੇ ਕੋਈ ਦੁਸ਼ਮਣ ਚੜ੍ਹ ਕੇ ਵੀ ਕਦੇ ਆਵੇ ਭਵਿੱਖ ਵਿੱਚ ਉਹਦਾ ਵੀ ਆਪਾਂ ਮੁਕਾਬਲਾ ਕਰਨ ਲਈ ਧਿਆਨ ਰੱਖ ਸਕਦੇ ਹਾਂ। ਤੇ ਸ਼ਹਿਰ ਦੇ ਵਿੱਚੋਂ ਵਿੱਚ ਸਭ ਤੋਂ ਜਿਹੜਾ ਮੇਨ ਕਿਲ੍ਹਾ ਹੈ ਕੇਸਗੜ੍ਹ ਸਾਹਿਬ ਸਥਾਪਿਤ ਕੀਤਾ। ਇਸ ਤੋਂ ਇਲਾਵਾ ਚਾਰ ਹੋਰ ਕਿਲ੍ਹੇ ਸਨ। ਕਿਲ੍ਹਾ ਆਨੰਦਗੜ੍ਹ ਸਾਹਿਬ ਜਿਹੜਾ ਸਤਲੁਜ ਦਰਿਆ ਦੇ ਕੰਢੇ 'ਤੇ ਸੀ, ਕਿਲ੍ਹਾ ਲੋਹਗੜ੍ਹ, ਕਿਲ੍ਹਾ ਹੋਲਗੜ੍ਹ, ਫਤਿਹਗੜ੍ਹ ਅਤੇ ਕਿਲ੍ਹਾ ਤਾਰਾਗੜ੍ਹ। ਇਹ ਚਾਰ ਕਿਲ੍ਹੇ ਹੋਰ ਜਿਹੜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਸਨ ਸਥਾਪਿਤ ਕੀਤੇ। ਉੱਥੇ ਵੀ ਸਿੰਘਾਂ ਨੂੰ ਤੈਨਾਤੀ ਕੀਤੀ ਗਈ, ਜਦੋਂ ਲੋੜ ਪੈਣ 'ਤੇ, ਭੀੜ ਪੈਣ 'ਤੇ ਬੜੇ ਹੀ ਕੰਮ ਵੀ ਆਏ ਸਨ ਆਉਣ ਵਾਲੇ ਸਮੇਂ ਵਿੱਚ।
ਸੋ ਇਹ ਸਾਰਾ ਜਿੰਨਾ ਵੀ ਜਿਹੜਾ ਸੀ ਪ੍ਰਬੰਧ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਪਾਵਨ ਸਥਾਨ ਤੇ ਕੀਤਾ, ਤੇ ਸਭ ਤੋਂ ਵੱਡੀ ਦੇਣ ਖਾਲਸਾ ਪੰਥ ਦੀ ਸਥਾਪਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇਸੇ ਹੀ ਅਸਥਾਨ ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਕੇਸਗੜ੍ਹ ਸਾਹਿਬ ਵਿਖੇ ਪੰਜਾਂ ਪਿਆਰਿਆਂ ਦੀ ਚੋਣ ਕਰਕੇ ਖਾਲਸਾ ਪੰਥ ਦੀ ਸਰਜਣਾ ਕੀਤੀ ਤੇ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਵਿੱਚ ਸ਼ਾਮਲ ਕੀਤਾ। ਤੇ ਅਖੀਰ ਆਪ ਜੀ ਨੂੰ ਪਤਾ ਹੀ ਹੈ ਕਿ ਸੰਨ ਸਤਾਰਾਂ ਸੌ ਚਾਰ ਵਿੱਚ ਸਤਿਗੁਰਾਂ ਨੇ ਇਹ ਕਿਲ੍ਹਾ ਛੱਡਿਆ ਤੇ ਉਸ ਤੋਂ ਬਾਅਦ ਸਤਿਗੁਰਾਂ ਦੇ ਸਾਹਿਬਜ਼ਾਦੇ ਪੂਰਾ ਸਰਬੰਸ ਸਤਿਗੁਰਾਂ ਨੇ ਸਾਡੇ ਤੇ ਦੇਸ਼ ਕੌਮ ਲਈ ਕੁਰਬਾਨ ਕੀਤਾ। ਸੋ ਇਹ ਪਾਵਨ ਅਸਥਾਨ ਜਿਹੜਾ ਹੈ ਅਨੰਦਪੁਰ ਸਾਹਿਬ, ਇਸ ਪਵਿੱਤਰ ਅਸਥਾਨ ਦੀ ਬਹੁਤ ਹੀ ਮਹਾਨਤਾ ਹੈ ਤੇ ਬਹੁਤ ਹੀ ਕੁਰਬਾਨੀ ਹੈ ਸਾਡੇ ਦੇਸ਼ ਤੇ ਸਾਡੇ ਕੌਮ ਲਈ। ਸੋ ਅੱਜ ਦਾ ਦਿਹਾੜਾ ਬਹੁਤ ਹੀ ਪਵਿੱਤਰ ਹੈ। ਇੱਕ ਵਾਰ ਫਿਰ ਸਾਰੀਆਂ ਸੰਗਤਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿ ਸ੍ਰੀ।